ਬਾਈ ਵੀਡੀਓ ਬਣਾਉਣ ਦਾ ਮਕਸਦ ਸਿਰਫ ਆ ਦੇਖ ਲਓ ਰਾਤ ਨੂੰ ਬੰਦੇ ਆ ਗਏ ਵੀਰੇ ਘਰ ਦੇ ਵਿੱਚ ਆਪਣੇ ਪੰਜਾਬ ਦੀ ਆ ਗਈ ਜਿਹੜੇ ਬੰਦੇ ਨੇ ਉਹ ਬਾਹਰਲੇ ਕਹਿੰਦੇ ਹਿੰਦੀ ਬੋਲਦੇ ਨੇ ਵੀਡੀਓ ਧਿਆਨ ਨਾਲ ਸੁਣਿਓ ਬਾਈ ਇਹ ਅੰਦਰ ਕਿਵੇਂ ਪਰੇ ਜਿਹੜਾ ਅੰਦਰਲਾ ਗੇਟ ਖੜਕਾ ਕੇ ਬੰਦੇ ਨੂੰ ਬੰਦੇ ਨੇ ਆ ਅੰਦਰਲੇ ਮਾਲਕ ਨੇ ਗੇਟ ਆਪ ਖੋਲ੍ਹ ਲਿਆ ਤੇ ਗੱਡੀ ਕਿਵੇਂ ਲੈ ਕੇ ਜਾਣਗੇ ਦੇਖੋ ਸਾਰੀ ਵੀਡੀਓ ਦੇ ਵਿੱਚ ਧਿਆਨ ਨਾਲ ਦੇਖਿਓ ਬਾਈ ਬਾਹਰਲਾ ਗੇਟ ਉੱਪ ਗਿਆ ਅੰਦਰਲਾ ਗੇੜਾ ਜਿਹੜਾ ਅਪਨੰਦਲਾ ਗੇਟ ਹੁੰਦਾ ਨਾ ਲੌਬੀ ਵਾਲਾ ਉਹ ਖੜਕਾਇਆ ਕਿਉਂਕਿ ਮਾਰ ਘਰਦੇ ਨੇ ਹੁੰਦਾ ਵਿਚਾਲ ਕੋਈ ਦੂਜਾ ਬੰਦਾ ਘਰ ਦਾ ਬੰਦਾ ਹੂਗਾ ਨਾ ਤੇ ਉਹ ਬੰਦੇ ਨੇ ਗੇਟ ਖੋਲ੍ਹਿਆ ਤੇ ਅੰਦਰ ਵੜ ਗਏ ਕਿਰਪਾਨ ਵਾਲੇ ਨੇ ਨਾਲ ਕੋਲ ਬਈ ਦਾਤਰ ਹਨਾ ਤੇ ਪਿਸਤੌਲ ਲੈ ਕੇ ਤੇ ਵੀਡੀਓ ਧਿਆਨ ਨਾਲ ਦੇਖਿਓ ਬਈ ਕਿਵੇਂ ਅੰਦਰ ਵੜਨਗੇ ਨਾ ਕੀ ਹਿਸਾਬਤਾ ਵੀਡੀਓ ਸ਼ੇਅਰ ਜਰੂਰ ਕਰਿਓ ਬਈ ਸਿਆਲ ਦੇ ਦਿਨ ਨੇ ਹੁਣ ਚੋਰੀਆਂ ਬਹੁਤ ਚੋਰੀ ਬ੍ਰੇਕ ਕਰਨਾ ਅੰਦਰਲਾ ਮਾਲਕ ਬਾਹਰੇ ਆ ਗਿਆ ਉਹਦੇ ਨੇ ਪਿਸਤੌਲ ਤਾਣ ਲਈ ਕਿਵੇਂ ਉਹਨੂੰ ਅੰਦਰ ਹੀ ਲੈ ਕੇ ਖਿੱਚ ਕੇ ਬਾਈ ਹੈਨਾ ਤੇ ਬਾਈ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਕਿਉਂਕਿ ਸ਼ਿਆਲ ਦੇ ਵਿੱਚ ਮੱਜਾਂ ਖੋਲਣ ਵਾਲੇ ਤੇ ਅੰਦਰ ਘਰਾਂ ਚ ਚੋਰੀ ਕਰਨ ਵਾਲੇ ਵੇ ਹੁਣ ਆ ਉਹ ਦੇਖੋ ਮਾਲਕ ਉਹ ਆ ਗਿਆ ਬਾਹਰੇ ਇਹਨਾਂ ਦੇ ਰਿਸ਼ਤੇਦਾਰ ਵੀ ਆਏ ਹੋਏ ਸੀਗਾ ਹੈਨਾ ਤੇ ਉਹਦੀ ਗੱਡੀ ਵੀ ਲੈ ਕੇ ਭੱਜ ਗਏ ਗੱਡੀ ਕਿਵੇਂ ਲੈ ਕੇ ਭੱਜਣਗੇ ਸਾਰੀ ਵੀਡੀਓ ਦੇ ਵਿੱਚ ਉਹ ਦੇਖੋ ਉਹ ਅੰਦਰ ਲੈ ਗਏ ਧਿਆਨ ਰੱਖਿਓ ਕਰੋ ਬਾਈ ਬਣ ਕੇ ਹੁਣ ਆਪਦਾ ਗੇਟ ਨਾ ਖੋਲਿਆ ਕਰੋ 9 10 ਵਜੇ ਤੋਂ ਬਾਅਦ ਨਾ ਕੋਈ ਵੀ ਆ ਜੇ ਕੋਈ ਜਾਣ ਪਛਾਨ ਵਾਲਾ ਬੰਦਾ ਹੈਗਾਗਾ ਤਾਂ ਗੇਟ ਖੋਲਿਓ ਜੇ ਕੋਈ ਹਾਕ ਮਾਰਦਾ ਗੇਟ ਨਾ ਖੋਲਿਆ ਕਰੋ ਕੁਝ ਵੀ ਹੋ ਜਾਏ ਬਾਈ ਠੀਕ ਆ ਕਿਉਂਕਿ ਬਾਹਰ ਦਾ ਗੇਟ ਤਾਂ ਟੱਪੀ ਜਾਂਦੇ ਨੇਗੇ ਆਪਣੇ ਜਿਹੜਾ ਬਾਹਲੇ ਕੰਦਾ ਉੱਚੇ ਜਿਹੇ ਮੂਰੇ ਦਰਵਾਜ਼ੇ ਪਾਏ ਹੋਏ ਨੇਗੇ ਤੇ ਅੰਦਰਲਾ ਗੇਟ ਖੜਕਾਉਂਦੇ ਨੇ ਆ ਘਰ ਦੇ ਨੂੰ ਐ ਹੁੰਦਾ ਵਿਚਾਰ ਘਰ ਦਾ ਹੀ ਬੰਦਾ ਹੈਗਾ ਨਾ ਚਲੋ ਖੋਲ ਦਿਓ ਇਸ ਕਰਕੇ ਬਾਈ ਬਣ ਕੇ ਧਿਆਨ ਰੱਖਿਆ ਕਰੋ ਤੇ ਡੰਗੜਾ ਮੱਜਾ ਵੀ ਹੁਣ ਖੁੱਲਣ ਲੱਗ ਗਿਆ ਬਾਈ ਮੱਜਾ ਖੁੱਲਣ ਵਾਲੀ ਵੀਡੀਓ ਤੇ ਮੇਰਾ ਵੀਡੀਓ ਪਾਉਣ ਦਾ ਮਕਸਦ ਸਿਰਫ ਇਹ ਆ ਗਈ ਬਾਈ ਆਪਦਾ ਧਿਆਨ ਰੱਖੋ ਗੇਟ ਨਾ ਖੋਲੋ ਅਣਜਾਣ ਬੰਦੇ ਨੂੰ ਚਾਹੇ ਦੇਣੀ ਆ ਬਾਈ ਹੁਣ ਤਾਂ ਖਿਆਲ ਦੇ ਵਿੱਚ ਚੋਰੀ ਆ ਹਮੇਸ਼ਾ ਵੱਧ ਹੀ ਹੁੰਦੀ ਆ ਆ ਹੁਣ ਚੱਲੇ ਨਾਲ ਜੀ ਆ ਦੇਖੋ ਦਾਤਰ ਚੱਕੀ ਫਿਰਦੇ ਨੇ ਨਾਈਕਨ ਪੈਨ ਬਾਹਰ ਉੱਤੇ ਕੁੱਡੀ ਕਾਦੀ ਉੱਤੇ ਹੁਣ ਦੱਸੋ ਇਹਨਾਂ ਦਾ ਕੌਣ ਮੁਕਾਬਲਾ ਕਰੂ ਹਨਾ ਪਰਬਾਰ ਲਵੇ ਇੱਕ ਤਾਂ ਆਪਣੇ ਕੋਲ ਕੋਈ ਹਥਿਆਰ ਹੁੰਦਾਗਾ ਪਰ ਆਰਾਮ ਨਾਲ ਕੁੱਤੇ ਪਏ ਹੋਣਿਆ ਇਹਨਾਂ ਕੋਲ ਕਿੰਨੇ ਨੇਗੇ ਇਹਨਾਂ ਵਿਚਾਰਾ ਕੋਈ ਇਛਤਿਹਾਰ ਮਿਲਣਾ ਆ ਹੋਊਗਾ ਹਨਾ ਉਹ ਸਾਹਮਣੇ ਗੱਡੀ ਖੜੀ ਆ ਉਹ ਉਹ ਭਜਾ ਕੇ ਲੈ ਜਾਣਗੇ ਜਿਹੜਾ ਇਹਨਾਂ ਕੋਲ ਚੋਰੀ ਆ ਅੰਦਰ ਸਾਮਾਨ ਸੀਗਾ ਨਕਦੀ ਸੀਗਾ ਪੈਸੇ ਤੇ ਵੀ ਤੇ ਸੋਨਾ ਸੀਗਾ ਹਣਾ ਉਹ ਸਾਰਾ ਲੈ ਗਏ ਨਾਲ ਤੇ ਗੱਡੀ ਵੀ ਲੈ ਗਏ ਨਾਲ ਬੜਾ ਆਪਣੇ ਵਾਲਾ ਬਾਈ ਬਣ ਕੇ ਸ਼ੇਅਰ ਕਰਿਓ ਤਾਂ ਲੋਕਾਂ ਤੱਕ ਵੀਡੀਓ ਪਹੁੰਚ ਸਕੇ ਇਹ ਪਿੰਡਾਂ ਦੀ ਨਹੀਂ ਵੀਰੇ ਸ਼ਹਿਰਾਂ ਦੀ ਵੀ ਸ਼ਹਿਰਾਂ ਨੂੰ ਭਰਾਵਾਂ ਨੂੰ ਬੇਨਤੀ ਆ ਆਪਾਂ ਗੱਡੀ ਲੋਕ ਲਾ ਕੇ ਬਾਹਰੇ ਖੜਾ ਦੇਣਾ ਗੱਡੀ ਇਹਨਾਂ ਦਾ 5 ਮਿੰਟ ਦਾ ਕੰਮ ਆ ਗੱਡੀ ਚੋਰੀ ਕਰਨਾ ਕੋਈ ਬਾਲੀ ਵੱਡੀ ਗੱਲ ਨਹੀਂ ਉਹ ਦੇਖੋ ਟਾਕੀ ਖੋਲੀ ਉੱਤਰ ਜਾ ਵੱਜਿਆ ਮੂਵਮੈਂਟ ਚ ਭਜਾ ਕੇ ਲੈ ਜਾਣਗੇ ਸ਼ਹਿਰਾਂ ਨੂੰ ਭਰਾਵਾਂ ਨੂੰ ਬੇਨਤੀ ਆ ਪਿੰਡ ਵਾਲਾਂ ਨੂੰ ਸਾਥ ਸਭ ਨੂੰ ਬੇਨਤੀ ਆ ਜਿਹੜੇ ਛੰਦ ਨੇ ਬਾਹਰ ਖੜੇ ਨੇ ਜਾਣਾ ਅੰਦਰ ਵੀ ਖੜੇ ਨੇ ਦੇਖੋ ਅੰਦਰ ਖੜੀ ਦੀ ਗੱਡੀ ਉਹ ਗੱਡੀ ਕਿਹੜਾ ਹੁਣ ਸੇਫ ਆ ਕੇ ਅੰਦਰ ਖੜੀ ਅੰਦਰ ਹੁਣ ਗੇਟ ਖੋਲ ਲੈਣਗੇ ਤੇ ਗੱਡੀ ਵੀ ਭਜਾ ਕੇ ਲੈ ਜਾਣਗੇ ਪਤਾ ਨਹੀਂ ਯਾਰ ਜਮੀ ਡਰ ਨਹੀਂਗਾ ਰਾਤ ਨੂੰ ਐ ਫਿਰਦੇ ਨੇਗੇ ਥਾਣੇ ਦੇ ਵਿੱਚ ਕੱਚੇ ਪਾਈ ਆ ਵੀ ਹੁਣ ਆ ਗਏ ਵਿੱਚ ਉਧਰ ਸੁਖਵੰਡਿਆ ਨਾ ਰੌਲਾ ਪਾਣਾ ਇਸੇ ਟਾਈਮ ਜੇ ਕੋਈ ਛੋਟਾ ਕੋਈ ਗੇਟ ਖੜਕਾਉਂਦਾ ਬਾਈ ਨਾ ਤੇ ਛੋਟੇ ਕੈਮਰੇ ਲੱਗੇ ਨੇ ਪਹਿਲਾਂ ਕੈਮਰੇ ਚੈੱਕ ਕਰਦਾ ਕਰੋ ਵੀ ਕੌਣ ਪਾ ਕੈਮਰੇ ਚ ਚੈੱਕ ਕਰਦੇ ਨਾ ਵੀ ਚਲ ਅਸੀਂ ਖੋਲ ਲੈਣੇ ਆ ਆ ਦੇਖਿਆ ਵੀ ਨਾ ਭਰਾਵਾਂ ਨੇ ਵੀ ਅਸੀਂ ਕੀਤਾ ਗੇਟ ਦੇਖਿਆ ਕੋਈ ਹੈ ਨਹੀਂ ਕੋਈ ਕਿਹਨੇ ਕੌਣ ਗੇਟ ਖੜਕਾਉਂਦਾਗਾ ਜੇ ਕੈਮਰੇ ਦੇਖੇ ਹੁੰਦੇ ਇਹ ਬਾਈ ਅੱਜ ਨਾ ਮੇ ਤੋਂ ਖਾਣਾ ਖਾਂਦੇ ਆ ਨਾ ਤੇ ਇਹਨਾਂ ਦਾ ਵੀਰਾਂ ਦਾ ਭਰਾਵਾਂ ਦਾ ਕੋਈ ਹੋਣ ਹੁੰਦਾ ਤੇ ਵੀਡੀਓ ਸ਼ੇਅਰ ਕਰਿਓ ਤੇ ਉਹਨਾਂ ਮਤਲਬ ਜਿਹੜੇ ਬੰਦਵਾਸ ਨੇ ਫੜੇ ਜਾਣ ਵੀਰ ਬਣ ਕੇ ਨਾ ਆਹ ਦੇਖੋ ਆ ਕਿਵੇਂ ਫਿਰਦੇ ਨੇ ਸ਼ੇਅਰ ਕਰੋ ਉਹ ਗੱਡੀ ਹੁਣ ਦੇਖੋ ਗੇਟ ਖੋਲ ਲਿਆ ਗੱਡੀ ਲੈ ਕੇ ਜਾਣਗੇ ਗੱਡੀ ਬਾਹਰ ਕੱਢ ਲਈ ਗੱਡੀ ਜਿਵੇਂ ਨਾ ਘਰ ਦੀ ਆਪਦੀ ਹੁੰਦੀ ਐ ਕੱਢ ਕੇ ਲੈ ਕੇ ਗਿਆਣ ਦੇਖੋ ਸਰਿਆਮ ਢੜ ਪਈ ਨਹੀਂ ਹੈਗਾ ਯਾਰ ਕਮਾਲ ਨਾ ਕੇ ਸਿਸਟਮ ਦਾ ਡਾਰਾ ਗਾਣਾ ਨਾ ਪੁਲਿਸ ਵਾਲਾਂ ਦਾ ਡਾਰਾ ਪਤਾ ਨਹੀਂ ਕੀ ਹਿਸਾਬਤਾ ਬਈ ਯਾਰ ਇੰਨਾ ਇੰਨੇ ਦਲੇਰ ਹੈ ਨਾ ਜੇ ਕੋਈ ਮੂਰੇ ਉਨ ਕੀ ਕਰਦਾ ਬੰਦਾ ਮਾਰ ਕੇ ਮਿੰਟ ਚ ਛਿੜ ਦਣਗੇ ਦੇਖੋ ਗੱਡੀ ਦੀ ਲਾਈਟ ਆਪਦੀ ਸੇਫਟੀ ਰੱਖਿਆ ਕਰੋ ਬਾਈ ਤੇ ਆਪਦੇ ਕੋਲ ਹਥਿਆਰ ਜਿੰਨਾ ਕੋ ਹੋ ਸਕੇ ਨਾ ਆਪਦੀ ਸਿਰ ਸੁਰੱਖਿਆ ਬਾਤ ਤੇ ਜ਼ਰੂਰ ਹੋ ਕਰੋ ਆ ਵੇਖੋ ਕਲੀਅਰ ਨਹੀਂਦਾ ਨਾ ਹੁਣ ਕਿ ਜਾ ਕੇ ਗੱਡੀ ਦੀਆਂ ਮੰਗਲੀਆਂ ਬੈ ਜਿਉਂਦੇ ਬ੍ਰੇਕ ਕੋਲ ਟਿਕਾ ਲਿ ਗੁੰਦਾ ਬਾਸ ਉਹਦੇ ਬੰਦਾ ਘੜੋਤਾ ਉਹਦੇ ਮੋਟਰਸਾਈਕਲ ਦੇ ਉੱਤੇ ਆ ਵੇ ਇਹ ਆ ਵੇ ਦੱਸ ਉਹ ਬਲੇ ਬੰਨੀ ਨਹੀਂ ਕਾਲਾ ਯਾਰ ਹਾਂ ਜੀ ਇਹ ਆ ਵੇ ਵੇਖਣਾ ਉਹ ਬ੍ਰੇਕ ਮਾਰਦੇ ਹੀ ਆ ਬ੍ਰੇਕ ਮਾਰੀ ਆ ਜਾ ਕੇ ਉਹ ਉਤਰਿਆ ਆ ਵੇ ਮੋਟਰਸਾਈਕਲ ਤੇ ਮੈਂ ਤਾਂ ਬੰਦਾ ਪੈਦਾ ਵੇਗਾ